ਪਿੰਡ ਦਾ ਸਰਬਪੱਖੀ ਵਿਕਾਸ। ਹਲਕਾ ਨਾਭਾ ਦੇ ਪਿੰਡ ਅਗੇਤਾ ਦੀ ਬਹੁਮਤ ਨਾਲ ਬਣੀ ਨਵੀਂ ਗ੍ਰਾਮ ਪੰਚਾਇਤ ਵੱਲੋਂ ਗੁਰੂ ਦੇ ਸ਼ੁਕਰਾਨੇ ਅਤੇ ਸਰਬੱਤ ਦੇ ਭਲੇ ਲਈ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਅਗੇਤਾ ਵਿਖੇ ਸ਼੍ਰੀ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਇਸ ਮੌਕੇ ਤੇ ਸਮੁੱਚੀ ਪੰਚਾਇਤ ਵੱਲੋਂ ਸਹਿਯੋਗ ਦੇਣ ਤੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਬਿਨਾਂ ਕਿਸੇ ਭੇਦਭਾਵ ਤੋਂ ਪਿੰਡ ਦਾ ਸਰਬਪੱਖੀ ਵਿਕਾਸ ਕਰਵਾਇਆ ਜਾਵੇਗਾ ਅਤੇ ਪਿੰਡ ਦੀ ਭਲਾਈ ਲਈ ਕੰਮ ਕਰਨ ਦਾ ਵਾਅਦਾ ਕੀਤਾ। ਇਸ ਮੌਕੇ ਸਰਪੰਚ ਰਮਨਦੀਪ ਕੌਰ ਪੁੱਤਰੀ ਬਲਜੀਤ ਸਿੰਘ, ਹਰਬੰਸ ਸਿੰਘ ਢਿੱਲੋਂ, ਪੰਚ ਬਹਾਦਰ ਸਿੰਘ ਸੋਮਲ, ਪੰਚ ਗੁਰਤੇਜ ਸਿੰਘ, ਪੰਚ ਬਲਵਿੰਦਰ ਕੌਰ, ਪੰਚ ਭੀਮ ਸਿੰਘ, ਸਾਬਕਾ ਸਰਪੰਚ ਹਰਜੀਤ ਸਿੰਘ ਨੰਬਰਦਾਰ ਤੇ ਸਾਬਕਾ ਸਰਪੰਚ ਚਮਕੌਰ ਸਿੰਘ, ਬਘੇਲ ਸਿੰਘ, ਸਾਬਕਾ ਪੰਚ ਅਵਤਾਰ ਸਿੰਘ, ਹਰਵਿੰਦਰ ਸਿੰਘ ਤੋਂ ਇਲਾਵਾ ਪਿੰਡ ਵਾਸੀ ਹਾਜ਼ਰ ਰਹੇ।
ਵਾਕਿਆ ਭੁੱਲਾਂ ਚੁੱਕ ਹੋ ਜਾਂਦੀ, ਮਾਫ ਕਰੋ ਤੇ ਮਾਲਕ ਕਿਰਪਾ ਕਰਨੀ। ਬੇਨਤੀ ਪ੍ਰਵਾਨ ਕਰੋ ਪਿਆਰੇ। ਵਾਹਿਗੁਰੂ ਜੀ ਕਾ
ਸੋ ਨਿਹਾਲ। ਬੋਲੇ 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 ਸੋ ਨਿਹਾਲ।
ਜੀ ਚਮਕੌਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਨਵੀਂ ਚੁਣੀ ਪੰਚਾਇਤ ਵੱਲੋਂ ਸ਼ੁਕਰਾਨਾ ਕੀਤਾ।
ਸਭ ਤੋਂ ਪਹਿਲਾਂ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਧੰਨਵਾਦ, ਜਿਨ੍ਹਾਂ ਦਾ ਸਾਰੀ ਪੰਚਾਇਤ ਨੇ, ਨਗਰ ਨੇ ਵੋਟ ਆਸਰਾ ਲਿਆ। ਫਿਰ ਸਾਰੇ ਨਗਰ ਦਾ ਧੰਨਵਾਦ, ਜਿਨ੍ਹਾਂ ਨੇ ਵੱਡੀ ਗਿਣਤੀ ਨਾਲ ਵੋਟਾਂ ਪਾ ਕੇ ਪੂਰੀ ਪੰਚਾਇਤ ਨੂੰ ਪੂਰਾ ਬਹੁਮਤ ਦਿੱਤਾ। ਅਤੇ ਅੱਗੇ ਵਾਸਤੇ ਜਿਵੇਂ ਐਤਕੀ ਵਧੀਆ ਪੰਚਾਇਤ ਬਣੀ ਆ, ਪਿੱਛੇ ਵੀ ਸਾਡੇ ਸੰਮਤੀ ਨਾਲੇ ਬਣੀ ਸੀ। ਜਿਵੇਂ ਅੱਜ ਚਾਚਾ ਜੀ ਨੇ ਕਿਹਾ ਹੈ ਵੀ ਸਾਰੇ ਦੋ ਪਾਰਟੀਆਂ ਨਾਲ ਰਲ ਕੇ, ਅਕਾਲੀਆਂ ਨੇ ਵੀ, ਕਾਂਗਰਸੀਆਂ ਨੇ ਵੀ, ਇਹ ਸਰਪੰਚ ਸਾਹਿਬ ਖੜੇ ਨੇ, ਅਸੀਂ ਮਿਲ ਕੇ ਸਾਰਿਆਂ ਨੇ ਇੱਕ ਪੰਚਾਇਤ ਬਣਾਈ ਹੈ, ਪੂਰੇ ਬਹੁਮਤ ਨਾਲ ਬਣਾਈ ਹੈ। ਉਸੇ ਤਰ੍ਹਾਂ ਨਗਰ ਦਾ ਪੂਰੇ ਪਿਆਰ ਨਾਲ, ਇਤਫਾਕ ਨਾਲ ਸਾਰਾ ਕੰਮ ਕਰਾਂਗੇ।
ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਹਾਡੇ ਨਵੇਂ ਚੁਣੀ ਪੰਚਾਇਤ ਵੱਲੋਂ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਗਿਆ ਤੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਾਏ ਗਏ ਨੇ, ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਪਹਿਲਾਂ ਤਾਂ ਅਸੀਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਅਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਸਾਹਿਬ 'ਚ ਖੜ੍ਹੇ ਹਾਂ। ਸਾਡੇ ਜਿਹੜੇ ਨਗਰ ਨੇ ਹੁਣ ਓਟ ਆਸਰਾ ਲਿਆ, ਇਸ ਤੋਂ ਉਪਰੰਤ ਕੋਈ ਬਾਕੀ ਚੀਜ਼ ਰਹਿ ਨਹੀਂ ਜਾਂਦੀ ਅਤੇ ਜਿੰਨਾ ਵੀ ਸਾਡਾ ਨਗਰ ਹੈ ਉਹ ਪੰਚਾਇਤ ਦੇ ਨਾਲ ਹੈ। ਜਿਹੜੀ ਪੰਚਾਇਤ ਹੈ ਉਹ ਪਹਿਲਾਂ ਵੀ ਇਹਨਾਂ ਦੇ ਵਿੱਚੋਂ ਕੁਝ ਮੈਂਬਰ ਬਹਾਦਰ ਸਿੰਘ ਅਤੇ ਇੱਧਰ ਬੰਤ ਸਿੰਘ ਹੈ, ਇਹ ਨਾਲ ਇੱਥੇ ਪਹਿਲਾਂ ਵੀ ਪਹਿਲੀ ਪੰਚਾਇਤ 'ਚ ਵੀ ਚੱਲਦੇ ਆ ਰਹੇ ਨੇ। ਇਹਨਾਂ ਨੂੰ ਸੂਝਵਾਨ ਨੇ ਅਤੇ ਸਾਡਾ ਨਗਰ ਹੈ ਜਿਹੜਾ ਉਹ ਬਹੁਤ ਸੂਝਵਾਨ ਹੈ। ਜਿਹੜੇ ਹੁਣ ਕੰਮਕਾਰ ਕੀਤੇ ਨੇ ਇਹਨਾਂ ਨੇ ਪਹਿਲਾਂ, ਉਹ ਵੀ ਬਹੁਤ ਉਪਰਾਲੇ ਨਾਲ ਕੀਤੇ ਨੇ, ਨਗਰ ਦੀ ਸਹਿਮਤੀ ਨਾਲ ਕੀਤੇ ਨੇ ਅਤੇ ਹੁਣ ਵੀ ਇਹ ਨਗਰ ਦੀ ਸਹਿਮਤੀ ਨਾਲ ਕਰਨਗੇ ਅਤੇ ਸਾਡੇ ਨਗਰ ਦਾ ਬਹੁਤ ਬਹੁਮਤ ਨਾਲ ਵੋਟਾਂ ਨਾਲ ਜਿੱਤੇ ਨੇ। ਸਾਰੀ ਪੰਚਾਇਤ ਇਹਨਾਂ ਨੇ ਸਾਡੇ ਨਗਰ ਨੇ ਜਿਤਾਈ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇੱਕ ਬਣ ਕੇ ਚੱਲਾਂਗੇ, ਇੱਕ ਬਣ ਕੇ ਹੀ ਚੱਲੇ ਹਾਂ। ਇਹ ਦੋਏ ਪਾਰਟੀਆਂ ਪਹਿਲਾਂ ਕਾਂਗਰਸੀ ਅਤੇ ਅਕਾਲੀ, ਹੁਣ ਵੀ ਇੱਕ ਬਣ ਕੇ ਚੱਲੇ ਨੇ, ਪਹਿਲਾਂ ਵੀ ਇੱਕ ਬਣ ਕੇ ਚੱਲੇ ਨੇ। ਪਹਿਲਾਂ ਸੰਮਤੀ ਨਾਲ ਬਣਾਇਆ ਸੀ ਨਿੱਕਾ ਸਿੰਘ ਸਰਪੰਚ, ਉਹਦੇ ਧਰਮ ਪਤਨੀ 'ਤੇ, ਅਤੇ ਹੁਣ ਵੀ ਸਾਰੇ ਨਗਰ ਨੇ ਇਹ ਗੁੱਡੀ ਬੇਟੀ ਬਣਾਈ ਹੈ। ਇਹ ਅਨਮੈਰਿਡ ਹੈ ਬੇਟੀ, ਇਹ ਬਣਾਈ ਆ ਹੁਣ ਸਰਪੰਚ। ਸਾਰੇ ਨਗਰ ਨੇ ਜੀ ਸਹਿਮਤੀ ਨਾਲ ਬਣਾਈ ਹੈ, ਸਭ ਇਕਜੁੱਟ ਹੋ ਕੇ ਵੋਟਾਂ ਪਾਈਆਂ ਨੇ। ਇੱਕ ਵਿਕਾਸ ਦਾ ਕੰਮ ਕਰਨਗੇ ਜਿਹੜੇ ਇਹ ਮਨ ਤੇ ਤਨ ਨਾਲ ਕਰਨਗੇ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜਿੰਨਾ ਸਾਡਾ ਨਗਰ ਬੈਠਾ, ਦੋ ਸਰਪੰਚ ਖੜੇ ਨੇ, ਸਾਬਕਾ ਸਰਪੰਚ ਭੀਮ ਸਿੰਘ ਖੜਾ, ਹਰਜੀਤ ਸਿੰਘ ਖੜਾ, ਪੂਰਾ ਨਗਰ, ਮੇਰੀਆਂ ਮਾਵਾਂ ਭੈਣਾਂ ਬੈਠੇ ਨੇ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਰੀ ਪੰਚਾਇਤ ਚੁਣੀ ਆ, ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ। ਠੀਕ ਹੈ ਜੀ। ਬਾਕੀ ਜੋ ਵੀ ਕੰਮਕਾਰ ਹੋਣਗੇ, ਸਭ ਦੇ ਕੰਮ ਹੋਣਗੇ। ਕਿਸੇ ਨੂੰ ਐ ਨਹੀਂ ਸਾਨੂੰ ਕਿਸੇ ਨੇ ਵੋਟ ਪਾਈ ਐ ਨਹੀਂ ਕਹਿਣਾ। ਠੀਕ ਆ, ਸਾਰੇ ਨਗਰ ਨੇ ਪਾਤੀ। ਜਦ ਪੰਚਾਇਤ ਚੁਣੀ ਗਈ, ਐ ਮੰਨੋ ਵੀ ਸਾਰੇ ਨਗਰ ਨੇ ਵੋਟਾਂ ਪਾਤੀਆਂ। ਕੋਈ ਵੀ ਸਾਂਝਾ ਕੰਮ ਹੋਊਗਾ, ਸਾਰੀ ਨਗਰ ਦੀ ਰਾਏ ਨਾਲ ਹੋਊਗਾ। ਕੋਈ ਵੀ ਕਿਤੇ ਕੰਮ ਕਰਨਾ, ਸਾਰਿਆਂ ਦੀ ਬੁਲਾ ਕੇ ਰਾਏ ਨਾਲ ਹੋਊਗਾ। ਜੋ ਵੀ ਮਸਲੇ ਨੇ, ਸਾਰਾ ਰਲ ਮਿਲ ਕੇ।